ਜੁਆਇਨਿੰਗ ਹੋਈ ਹੈ ਤੇ ਅੱਜ ਹੀ ਇੱਥੇ ਕੁਝ ਪਤਾ ਲੱਗਿਆ ਕਿ ਤੁਸੀਂ ਰੇਡ ਕੀਤੀ ਹੈ ਤਾਂ ਉਹ ਚਾਈਨਾ ਡੋਰ ਪਤਾ ਲੱਗਿਆ ਬਰਾਮਦ ਕੀਤੀ ਹੈ, ਤਾਂ ਉਹ ਪੂਰੀ ਘਟਨਾਕ੍ਰਮ ਕੀ ਹੈ?
ਹਾਂਜੀ, ਮੈਂ ਅੱਜ ਹੀ ਇੱਥੇ ਪਹਿਲੇ ਦਿਨ ਚਾਰ ਪੰਜ ਘੰਟੇ ਹੋ ਗਏ ਮੈਨੂੰ ਜੁਆਇਨ ਕੀਤੇ ਨੂੰ ਜੀ। ਅੱਜ ਅਸੀਂ ਸੰਤ ਸਹੇਲ ਸਿੰਘ ਨਗਰ ਗੋਨਿਆਣਾ ਮੰਡੀ ਵਿਖੇ ਸਾਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕਾ ਹੈਗਾ, ਉਹ ਚਾਈਨਾ ਡੋਰ ਲਿਆ ਕੇ ਵੇਚਦਾ ਜੀ। ਉਸ ਦਾ ਨਾਮ ਹੈਗਾ ਤਮਨਪ੍ਰੀਤ ਸਿੰਘ ਸਨ of Mangat ਰਾਏ, ਜਿਹਦੇ ਕੋਲ ਭਾਰੀ ਮਾਤਰਾ ਵਿੱਚ ਚਾਈਨਾ ਡੋਰ ਫੜੀ ਗਈ ਹੈ ਜੀ। ਅਸੀਂ ਬਰਾਮਦ ਕਰ ਲਈ ਹੈ ਜੀ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਮੈਡਮ, ਇਹ ਤੁਹਾਨੂੰ ਕਿੱਥੋਂ ਪ- ਸੂਚਨਾ ਮਿਲੀ ਸੀਗਾ ਕਿ ਪਹਿਲਾਂ ਕਿਵੇਂ ਇਸ ਤਰ੍ਹਾਂ ਸੀਗੀ?
ਸਾਨੂੰ ਇਤਲਾਹ ਮਿਲੀ ਸੀ ਜੀ ਗੁ- ਗੁਪਤ ਤੌਰ ਤੇ ਸੂਚਨਾ ਮਿਲੀ ਸੀ।
ਅੱਛਾ ਜੀ। ਕਿੰਨ ਕਿੰਨੇ ਕੁ ਮਤਲਬ ਕਿ ਬਾਕਸ ਮਿਲੇ ਹੈ ਜੀ?
ਬਾਕਸ ਤਕਰੀਬਨ ਹੈਗੇ ਜੀ ਦਸ ਬਾਰਾਂ ਬਾਕਸ ਹੈ ਜੀ।
ਤੇ ਇਕੱਲਾ ਸ਼ਖਸ ਫੜਿਆ ਗਿਆ ਕਿ ਹੋਰ ਵੀ ਨਾਲ ਇਹਨਾਂ ਦੇ ਕੋਈ ਸਾਥੀ ਸੀ ਜਾਂ ਕਿਤੋਂ?
ਨਹੀਂ, ਫਿਲਹਾਲ ਇੱਕੋ ਹੀ ਹੈ ਜੀ।
ਤੇ ਹੋਰ ਕਿਸੇ ਤਰ੍ਹਾਂ ਦਾ ਕੋਈ ਲੱਗਦਾ ਜੀ ਕੋਈ ਪੈਸਿਆਂ ਦਾ ਮਾਮਲਾ ਜਾਂ ਹੋਰ ਕੋਈ ਸਾਹਮਣੇ ਆਇਆ ਹੋਵੇ ਕਿਸੇ ਤਰ੍ਹਾਂ ਦਾ?
ਅੱਛਾ ਜੀ।
ਇਹ ਅਸੀਂ ਅੱਗੇ ਤੋਂ ਪ- ਪੂਰੀ ਡੂੰਘਾਈ ਨਾਲ ਤੋਂ ਇਹਦੀ ਤਫਤੀਸ਼ ਕਰਾਂਗੇ ਜੀ। ਜਿਹੜੀ ਜੋ ਵੀ ਅੱਗੇ ਸਾਹਮਣੇ ਗੱਲ ਆਊਗੀ ਤਾਂ ਤੁਹਾਨੂੰ ਦੱਸ ਦਿੱਤੀ ਜਾਊ।
ਅੱਛਾ ਜੀ। ਤੇ ਹੁਣ ਕੋਈ ਅਗਾਂਹ ਪਰਚਾ ਕਿਸ ਤਰ੍ਹਾਂ ਦਿੱਤਾ ਜਾਏਗਾ ਜੀ?
ਹਾਂਜੀ, ਉਹਦੇ ਵਿੱਚ ਬਣਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ ਜੀ।
ਅੱਛਾ।
ਠੀਕ ਹੈ ਮੈਮ, thank you.
ਤੇ ਧੰਮੂ ਸਾਹਿਬ, ਤੁਸੀਂ ਦੱਸ ਦਿਓ ਵੀ ਤੁਸੀਂ ਵੀ ਕਾਫੀ ਟਾਈਮ ਤੋਂ ਚਾਈਨਾ ਡੋਰ ਫੜਨ ਵਾਸਤੇ ਮੈਨੂੰ ਵੀ ਇੱਕ ਦੋ ਵਾਰੀ ਫੋਨ ਕੀਤਾ।
ਹਾਂਜੀ, ਅੱਗੇ ਵੀ ਹਾਂਜੀ ਹਾਂਜੀ ਅਸੀਂ ਇਸ ਸੰਘਰਸ਼ੀਲ ਸੀ ਇਸ ਸੰਬੰਧੀ ਵੀ ਅਸੀਂ ਧਿਆਨ ਰੱਖ ਰਹੇ ਸੀ, ਲਗਾਤਾਰ ਵਾਚ ਕਰ ਰਹੇ ਸੀ ਇਸ ਨੂੰ ਵੀ ਕੋਈ ਕੋਈ ਕਿਸ ਤਰੀਕੇ ਨਾਲ ਇਹ ਜਿਹੜਾ ਨਜਾਇਜ਼ ਕੰਮ ਨਾ ਕਰੇ। ਤੇ ਅਸੀਂ ਅੱਗੇ ਪਹਿਲਾਂ ਨਿਊਜ਼ ਵੀ ਲਵਾਈ ਸੀ ਇਸ ਤਰ੍ਹਾਂ ਦੀ, ਐਸਐਚਓ ਸਾਹਿਬ ਨੇ ਨਿਊਜ਼ ਤੁਸੀਂ ਲਾਈ ਸੀ ਖੁਦ ਕਿ ਚਾਈਨਾ ਡੋਰ ਦਾ ਕੰਮ ਨਾ ਕੀਤਾ ਜਾਵੇ, ਕਿਉਂਕਿ ਇਹ ਇੰਨੀ ਕੁ ਜ਼ਿਆਦਾ ਖਤਰਨਾਕ ਹੈ ਵੀ ਆਪਾਂ ਕਹਿ ਦਈਏ ਵੀ ਮਾਰੂ ਹਥਿਆਰ ਹੈ ਇੱਕ ਤਰ੍ਹਾਂ ਦਾ ਇਹ। ਨਾ ਤਾਂ ਇਹ ਖਤਮ ਹੁੰਦੀ ਹੈ ਪਲਾਸਟਿਕ, ਫਿਰ ਇਹ ਜਾਨਵਰਾਂ ਨੂੰ ਵੀ, ਜਿਹੜੇ ਪੰਛੀਆਂ ਨੂੰ ਵੀ ਇਹ ਮਾਰਦੀ ਹੈ। ਆਪਾਂ ਦੇਖਦੇ ਹਾਂ ਵੀ ਗਲੇ ਕੱਟੇ ਜਾਂਦੇ ਨੇ, ਨੁਕਸਾਨ ਬਹੁਤ ਜੀਵਾਂ ਦਾ ਨੁਕਸਾਨ ਹੋ ਜਾਂਦਾ। ਆਪਾਂ ਬਾਈਕ ਵਗੈਰਾ 'ਤੇ ਜਾਂਦੇ ਹਾਂ ਜਾਂ ਹੁਣ ਆਪਣੇ ਗਲ ਵਗੈਰਾ ਝੜ ਕੇ ਜਾਂ ਬਹੁਤ ਇਹਦੇ 'ਚ ਨੁਕਸਾਨ ਹੁੰਦਾ, ਹਰੇਕ ਸਾਲ ਹੀ ਹੁੰਦਾ। ਇਸ ਕਰਕੇ ਬਹੁਤ ਇਹ 'ਤੇ ਪਾਬੰਦੀ ਲਗਾ ਰਹੇ ਹਾਂ। ਹੁਣ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਪਰ ਜਿਹੜੇ ਹੁਣ ਕਾਨੂੰਨ ਦੀ ਉਲੰਘਣਾ ਕਰਦੇ ਆ, ਫਿਰ ਉਹਨਾਂ 'ਤੇ ਅੱਜ ਤੁਸੀਂ ਵੇਖਿਆ ਵੀ ਕਾਰਵਾਈ ਕੀਤੀ ਆ। ਇਸੇ ਤਰ੍ਹਾਂ ਕਾਰਵਾਈ ਜਾਰੀ ਰਹੂਗੀ। ਵੀ ਬੇਨਤੀ ਹੁਣ ਸਾਰਿਆਂ ਨੂੰ ਵੀ ਇਸ ਦਾ ਜਿਹੜੇ ਨਾਗਰਿਕਾਂ ਨੂੰ ਵੀ ਬੇਨਤੀ ਸਾਡੀ ਇਹ ਸਾਨੂੰ ਜਾਣਕਾਰੀ ਦੇ ਦਿੱਤੀ ਜਾਵੇ, ਜੇ ਕਿਸੇ ਨੂੰ ਲੱਗਦਾ ਵੀ ਇਹ ਤਰ੍ਹਾਂ ਦਾ ਨਜਾਇਜ਼ ਕੰਮ ਕੋਈ ਕਰ ਰਿਹਾ, ਜੇ ਸਾਨੂੰ ਇਤਲਾਹ ਮਿਲ ਜਾਂਦੀ ਹੈ ਤਾਂ ਉਸ 'ਤੇ ਅਸੀਂ ਕੰਮ ਜਲਦੀ ਕਰ ਸਕਦੇ ਹਾਂ। ਅਦਰਵਾਈਜ਼ ਅਸੀਂ ਤਾਂ ਆਪਦੀ ਵਾਚ ਰੱਖੀ ਹੋਈ ਹੈ, ਜੋ ਵੀ ਅੱਗੇ ਤੋਂ ਇਹ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰੂਗਾ ਤੇ ਕਾਰਵਾਈ ਕੀਤੀ ਜਾਊ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊ।
Okay.
Madam, ਇੱਕ ਤੁਸੀਂ ਅ, ਨਸ਼ਿਆਂ ਦਾ ਜਿਵੇਂ ਸ਼ਹਿਰ 'ਚ ਹੈ, ਮਤਲਬ ਕਿ ਉਹ ਸਾਰੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਆਉਣ ਵਾਲੇ ਟਾਈਮ 'ਚ?
ਪੂਰੀ ਸਖਤੀ ਨਾਲ ਜੀ।
ਅੱਛਾ ਜੀ।
ਨਸ਼ਾ ਦੇ ਸੰਬੰਧ ਵਿੱਚ ਪੂਰੀ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ। ਨਸ਼ਾ ਕਰਨ ਵਾਲੇ ਨੂੰ ਚਾਹੇ ਨਸ਼ਾ ਵੇਚਣ ਵਾਲੇ ਨੂੰ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਕਿਉਂਕਿ ਜਿਵੇਂ ਸ਼ਹਿਰ 'ਚ ਰੇਲਵੇ ਲਾਈਨਾਂ ਵਾਲੇ ਪਾਸੇ ਮਤਲਬ ਕਿ ਹੈ ਕਾਫੀ ਮਤਲਬ ਕਿ ਨਸ਼ੇ ਦੀ ਚੱਲ ਰਹੀ ਹੈ, ਤੇ ਉਸ ਵਾਸਤੇ ਤੁਹਾਡੀ ਕਿਸ ਤਰ੍ਹਾਂ?
ਉੱਥੇ ਸਾਡਾ ਸਵੇਰ ਤੋਂ ਮਿਸ਼ਨ ਸ਼ੁਰੂ ਹੋਊਗਾ ਜੀ।
ਅੱਛਾ ਜੀ।
ਸੁਬਾਹ ਤੋਂ ਅਸੀਂ ਇਹੀ ਇਸੇ ਮਿਸ਼ਨ ਤੇ ਕੰਮ ਕਰਾਂਗੇ ਜੀ ਨਸ਼ਾ ਬਾਰੇ।
ਸਟਾਫ ਪੂਰਾ ਜੀ?
ਹਾਂਜੀ, ਸਟਾਫ ਪੂਰਾ।
ਠੀਕ।
ਸ਼ੁਕਰੀਆ।